ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਜ਼ੀਰਕਪੁਰ ਦੇ VIP road ਸਥਿਤ ਨਿਰਮਲ ਛਾਇਆ ਟਾਵਰ 'ਚ ਮੇਨਟੇਨੈਂਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਧਾਂਦਲੀ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੀ ਗੜਬੜੀ ਕੀਤੀ ਜਾ ਰਹੀ ਹੈ, ਅੱਜ ਇਹਦਾ ਪਰਦਾਫਾਸ਼ ਕਰਾਂਗੇ। ਸਾਡੇ ਨਾਲ ਜਿਹੜੇ VIP road 'ਚ ਸਥਿਤ ਹੈ ਨਿਰਮਲ ਛਾਇਆ ਟਾਵਰ, ਹੁਣ ਉੱਥੇ ਇੱਕ ਫਲੈਟ ਦੇ ਰਹਿਣ ਵਾਲੇ ਸੰਜੀਵ ਗਰਗ ਮੌਜੂਦ ਹੈ, ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ ਵੀ ਮੇਨਟੇਨੈਂਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਇੱਥੇ ਗੜਬੜੀ ਤੇ ਕਿਸ ਤਰ੍ਹਾਂ ਦੀ ਧਾਂਦਲੀ ਕੀਤੀ ਜਾ ਰਹੀ ਹੈ। ਸਰ, ਸਭ ਤੋਂ ਪਹਿਲਾਂ ਤੁਹਾਡਾ DainikSavera 'ਚ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਇਹ ਸਰ, ਕਿਸ ਤਰ੍ਹਾਂ ਦੀ ਮੇਨਟੇਨੈਂਸ ਚਾਰजेस, ਮਤਲਬ ਲੱਖਾਂ ਕਰੋੜਾਂ ਦੇ ਫਲੈਟ ਹੈ ਤੇ ਲੋਕਾਂ ਨੇ ਇੰਨੇ ਪੈਸੇ ਖਰਚੇ ਹੈ ਫਲੈਟਾਂ ਦੇ ਉੱਪਰ, ਤੇ ਮੇਨਟੇਨੈਂਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਇੱਥੇ ਗੜਬੜੀ ਚੱਲ ਰਹੀ ਹੈ?
ਇੱਥੇ ਜੀ ਪਹਿਲਾਂ ਇਹ ਮੇਨਟੇਨੈਂਸ ਸੀਗੀ ਸੁਸਾਇਟੀ ਦੀ ਜਿਹੜੀ ਬਿਲਡਰ ਦੀ ਮੈਨੇਜਮੈਂਟ ਕੋਲੇ, ਉਹਦੇ ਕੋਲੇ ਕੋਈ 12 ਕਰੋੜ ਦਾ ਸਿੰਕਿੰਗ ਫੰਡ ਸੀਗਾ, ਜਿਹੜੇ ਰੈਜ਼ੀਡੈਂਟ ਨੂੰ ਦੇਣੇ ਸੀ ਵਾਪਸ, ਉਹ ਦਿੱਤਾ ਹੀ ਨਹੀਂ। ਉਹ ਤੋਂ ਬਾਅਦ ਵੀ ਅਸੀਂ ਰੈਗੂਲਰਲੀ ਮੇਨਟੇਨੈਂਸ ਚਾਰਜਿਸ ਦਿੰਦੇ ਹਾਂ, ਪਰ ਇਹ ਹਾਲਤ ਹੈ ਕਿ ਜਿਵੇਂ ਹਰ ਰੈਜ਼ੀਡੈਂਟ ਕੋਲੋਂ, ਜਿਵੇਂ ਮੇਰੇ ਕੋਲੋਂ 50,000 ਰੁਪਏ ਲੈ ਲਿਆ ਜੀ ਕਿ ਜੀ ਉਹ ਰੈਗੂਲਰ 'ਚ ਨਹੀਂ ਕੰਮ ਚੱਲ ਰਿਹਾ ਅਤੇ ਪੇਂਟਿੰਗ ਕਰਨੀ, ਤੁਸੀਂ ਬਾਹਰ ਦੇਖੋਗੇ ਤਾਂ ਪੇਂਟਿੰਗ ਨਹੀਂ ਹੋਈ ਹੋਈ। ਅਤੇ 2 ਸਾਲ ਬਾਅਦ ਪਤਾ ਕੀਤਾ ਜੀ ਉਹ ਪੇਂਟਿੰਗ ਤਾਂ ਹੋਈ ਨਹੀਂ, ਕੀ ਹੋਇਆ? ਉਹ ਕਹਿੰਦੇ ਜੀ ਉਹ ਤਾਂ ਜਿਹੜੀ ਮੈਨੇਜਮੈਂਟ ਹੈ ਖਾ ਗਈ ਅਤੇ ਸਾਨੂੰ ਸਾਡਾ ਕੋਈ ਹਿਸਾਬ ਨਹੀਂ ਹੈ। ਉਸ ਤੋਂ ਬਾਅਦ ਮੇਨਟੇਨੈਂਸ ਚਾਰਜਿਸ ਸਾਡੇ ਕੋਲ ਲੈ ਰਹੇ ਹੈ, ਲੇਕਿਨ ਮੇਨਟੇਨੈਂਸ ਦਾ ਹਾਲਤ ਇਹ ਹੈ ਕਿ ਬੈਕਅਪ ਚੱਲਦਾ ਨਹੀਂ, ਸਾਰੀ ਰਾਤ ਬੈਕਅਪ ਚੱਲਿਆ ਨਹੀਂ। ਕਹਿੰਦੇ ਜੀ ਟਰਾਂਸਫਾਰਮਰ ਖਰਾਬ ਹੋ ਗਏ ਅਤੇ ਅਸੀਂ ਮਤਲਬ ਕੋਈ ਬੈਕਅਪ ਨਹੀਂ ਹੈਗਾ। ਹੁਣ ਕਹਿੰਦੇ ਪਏ ਹੈ। ਉਹ ਤੋਂ ਬਾਅਦ ਲੋਕਾਂ ਨੇ ਬੜੀ ਕੰਪਲੇਂਟ ਵੀ ਕੀਤੀਆਂ, SDM ਕੋਲ ਵੀ ਗਏ। SDM incharge ਹੁੰਦਾ ਇਹਦਾ, ਅਤੇ SDM ਨੇ EO ਨੂੰ ਅਪੁਆਇੰਟ ਕਰਤਾ ਐਜ਼ ਦਾ ਆਫਿਸਰ ਜਿਹੜਾ ਇਹਨੂੰ ਦੇਖੇਗਾ, ਇਨਵੈਸਟੀਗੇਸ਼ਨ ਵੀ ਅਤੇ management we, till such time new society gets formed, the new election gets.
ਇਨਵੈਸਟੀਗੇਸ਼ਨ।
ਉਹ ਇਲੈਕਸ਼ਨ ਤਾਂ ਹੋਈ ਨਹੀਂ ਅਤੇ ਅੱਜ ਤੱਕ ਇਹ ਹਾਲ ਹੈ ਕਿ ਕੋਈ ਉਹਦੇ 'ਚ ਨਾ ਕੋਈ EO ਦਾ ਸਾਨੂੰ ਪਤਾ ਹੀ ਨਹੀਂ ਕੌਣ ਹੈ, ਨਾ ਉਹ ਕੋਈ ਗੱਲ ਕਰਦਾ। ਜਿਹੜਾ ਇੱਕ ਸੁਸਾਇਟੀ ਮੈਂਬਰ ਹੈ, ਜਿਹੜਾ ਉਹਦੇ ਨਾਲ ਮੇਨ ਹੈ ਪੁਨੀਤ ਗਰਗ, ਉਹਨਾਂ ਦਾ ਆਪਣਾ ਉਹਨਾਂ ਨੇ ਬੜਾ ਡਿਸਕਾਊਂਟਡ ਰੇਟ 'ਤੇ ਸੁਣਿਆ ਕਿ ਜਿਮ ਇਹਦੀ ਸੁਸਾਇਟੀ 'ਚ ਲੈ ਰੱਖਿਆ ਅਤੇ ਉਹਦੇ ਆਪਣੇ ਫਾਇਦੇ ਲੈ ਰਹੇ ਹੈਗੇ ਆ। ਉਹਦੇ ਨਾਲ ਹੋ ਕੀ ਰਿਹਾ ਕਿ ਅਸੀਂ ਤਾਂ ਪੈਸੇ ਲਾ ਹੀ ਰਹੇ ਹਾਂ। ਹੁਣ ਇਹ ਹਾਲਤ ਹੈ ਕਿ ਹਰ ਟਾਵਰ, ਇਸ ਟਾਵਰ ਦੇ ਵਿੱਚ ਜਿਵੇਂ 20 ਬੰਦੇ ਹੈ, ਹਰ ਟਾਵਰ ਦੇ ਬੰਦੇ ਲੱਖ ਲੱਖ ਰੁਪਏ ਲਾ ਰਹੇ ਹੈ ਇਹ ਸਿਰਫ ਟਾਵਰ ਨੂੰ ਮੇਨਟੇਨ ਕਰਨ ਲਈ।
ਨਹੀਂ, ਇਹ ਮਤਲਬ ਕਿ ਲੋਕਾਂ ਵੱਲੋਂ, ਜਿਵੇਂ ਤੁਹਾਡੇ ਵੱਲੋਂ ਆਪਣੇ ਪੈਸੇ ਲਾ ਰਹੇ?
ਆਪਣੇ ਪੈਸੇ ਲਾ ਰਹੇ ਹਾਂ ਜੀ, ਜਿਹੜੇ ਮੇਨਟੇਨੈਂਸ ਚਾਰਜਿਸ ਦੇ ਹੀ ਰਹੇ ਹਾਂ ਅਸੀਂ।
ਫਿਰ ਸਰ, ਉਹ ਕਿਸ ਚੀਜ਼ ਦੇ ਦੇ ਰਹੇ ਮੇਨਟੇਨੈਂਸ ਕਿਸ ਵਾਲ? ਜਦੋਂ ਪੈਸੇ ਆਪਾਂ, ਜੇ ਪੈਸੇ ਆਪਾਂ ਆਪਣੇ ਲਾਣੇ ਆ, ਫਿਰ ਮੇਨਟੇਨੈਂਸ ਚਾਰजेस?
ਉਹ ਤਾਂ ਕੋਈ ਹੈ ਨਹੀਂ ਜੀ, ਕੋਈ ਸੁਣਵਾਈ ਹੈ ਨਹੀਂ ਹੈ। SDM ਨੂੰ ਕਿੰਨੀ ਕੰਪਲੇਂਟਾਂ ਕਰ ਚੁੱਕੇ ਹਨ ਲੋਕੀ, ਨਾ SDM ਨੇ ਕੋਈ ਸੁਣਵਾਈ ਕੀਤੀ ਹੈ। ਪਤਾ ਨਹੀਂ ਕੀ ਕਰਦੇ ਹੈ ਕੀ ਨਹੀਂ ਕਰਦੇ। EO ਦੀ ਕੋਈ ਸੁਣਵਾਈ ਹੈ ਨਹੀਂ ਹੈ।
ਅਤੇ ਹੁਣ ਤਾਂ ਆਮ ਆਦਮੀ ਹੈ ਅਸੀਂ ਤਾਂ ਜੀ, ਅਤੇ ਇਸ ਕਰਕੇ ਹੁਣ ਆਮ ਆਦਮੀ ਵਾਂਗ ਅਸੀਂ ਸਫ਼ਰ ਕਰ ਰਹੇ ਹਾਂ। ਪੈਸੇ ਲਾਉਣ ਤੋਂ ਬਾਅਦ ਵੀ ਇੰਨੀ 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 ਧਾਂਦਲੀ ਹੈ ਅਤੇ ਹਰ ਕੋਈ ਕਹਿੰਦਾ ਜੀ ਪੈਸੇ ਖਾ ਗਏ, ਜਿਹੜੀ ਪੁਰਾਣੀ ਮੈਨੇਜਮੈਂਟ ਪੈਸੇ ਖਾ ਗਈ। ਵੀ ਕਿੱਥੇ ਗਏ ਪੈਸੇ? ਜੇ ਪੈਸੇ ਖਾ ਗਏ ਤਾਂ ਉਹਦੀ ਕੋਈ ਇਨਵੈਸਟੀਗੇਸ਼ਨ ਹੋਵੇ, ਕੋਈ ਪੁਲਿਸ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਵਿਜੀਲੈਂਸ ਇਨਵੈਸਟੀਗੇਸ਼ਨ। ਸਰਕਾਰ ਕਹਿੰਦੀ ਹੈ ਕਿ ਜੀ ਅਸੀਂ ਤਾਂ ਕਰਪਸ਼ਨ ਹੋਣ ਨਹੀਂ ਦੇਵਾਂਗੇ, ਅਤੇ ਇੱਥੇ ਵਿਜੀਲੈਂਸ ਕੀ ਕਰਦੀ ਹੈ? ਇੱਥੇ ਵਿਜੀਲੈਂਸ ਕੀ ਕਰਦੀ ਹੈ? ਇੱਥੇ SDM ਨੇ ਐਕਸ਼ਨ ਕਿਉਂ ਨਹੀਂ ਲਿੱਤਾ ਹਜੇ ਤੱਕ?
ਮਤਲਬ ਸਰ, ਕਹਿਣ ਦਾ ਮਤਲਬ ਇਹ ਹੈ ਕਿ ਜਿੱਦਾਂ ਮਤਲਬ ਕਿ ਮੇਨਟੇਨੈਂਸ ਦੇ ਚਾਰਜ ਆਪਾਂ ਨੂੰ ਦੇਣੇ ਹੀ ਦੇਣੇ ਆ, ਤੇ ਜਿਹੜੇ ਮੇਨਟੇਨੈਂਸ ਕਰਾਉਣੀ ਹੈ ਉਹ ਆਪਾਂ ਆਪਣੇ ਪੈਸੇ ਤੋਂ ਕਰਾਉਣੀ ਹੈ।
ਅਸੀਂ ਜੀ ਮੇਨਟੇਨੈਂਸ ਦੇ ਚਾਰਜਿਸ ਦਿੰਦੇ ਹਾਂ ਹਰ ਮਹੀਨੇ, ਉਹ ਅਲੱਗ ਦੇ ਰਹੇ ਹੈ, ਅਤੇ ਆਪਣੀ ਟਾਵਰ ਦੀ ਮੇਨਟੇਨੈਂਸ ਲਈ ਅਸੀਂ ਪਿਛਲੇ ਇੱਕ ਸਾਲ ਦੇ ਵਿੱਚ ਲੱਖ ਰੁਪਏ ਦੇ ਚੁੱਕੇ ਹਾਂ ਆਪਣੇ ਵੱਲੋਂ। ਟਾਵਰ ਦੇ ਰੈਜ਼ੀਡੈਂਟ ਕਹਿੰਦੇ ਜੀ ਇਹ ਇਹਨਾਂ ਕੋਲ ਕੁਛ ਨਹੀਂ ਹੁੰਦਾ, ਇਹ ਤਾਂ ਪੈਸੇ ਖਾ ਰਹੇ ਹੈ।
ਮਤਲਬ ਜਿਹੜੇ 20 ਬੰਦੇ ਇਸ ਟਾਵਰ ਤੇ ਮੰਨ ਲਓ ਹੈਗੇ ਆ, ਤਾਂ ਪਰ ਬੰਦੇ ਨੇ 1 ਲੱਖ ਦਿੱਤਾ ਹੈ
ਹਾਂਜੀ, ਲੱਖ ਰੁਪਏ, 1 ਲੱਖ ਦੇ ਚੁੱਕੇ। ਇਸੇ ਤਰ੍ਹਾਂ ਹਰ ਟਾਵਰ ਦੇ ਬੰਦੇ ਦੇ ਰਹੇ ਹੈ, ਉਹ ਮੇਨਟੇਨੈਂਸ ਆਪਣੇ ਵੱਲੋਂ ਕਰਾ ਰਹੇ ਹੈ।
ਤੇ ਮੇਨਟੇਨੈਂਸ ਆਪਣੇ ਪੱਲੋਂ ਕਰਾਉਣੀ ਪੈਂਦੀ ਹੈ।
ਅਤੇ ਇਹ ਆਪਣੀ ਉਹ ਜਿਹੜੀ ਮੇਨਟੇਨੈਂਸ ਚਾਰਜਿਸ ਉਹ ਕਿੱਥੇ ਜਾ ਰਹੇ ਹੈ, ਉਹਦਾ ਕੀ ਹਿਸਾਬ ਹੈ, ਉਹ ਨਾ ਕੋਈ EO ਦੱਸੇ, ਨਾ ਕੋਈ SDM ਸੁਣੇ ਸਾਡੀ ਗੱਲ। ਇਹ ਤਾਂ ਕੋਈ ਸਰਕਾਰ ਦੀ ਸੁਣਵਾਈ ਨਹੀਂ ਹੈ।
ਤੇ ਸਰ, ਜਿੰਨੇ ਇਸ ਟਾਵਰ ਦੇ ਰੈਜ਼ੀਡੈਂਟ ਹੈ ਜਾਂ ਹੋਰ ਕੋਈ ਟਾਵਰ ਦੇ ਰੈਜ਼ੀਡੈਂਟ ਹੈ, ਤੇ ਕਿੰਨੀ ਵਾਰ ਸ਼ਿਕਾਇਤਾਂ ਦਿੱਤੀਆਂ ਤੇ ਕਿੰਨੀ ਵਾਰ ਇਨਕੁਆਇਰੀ ਹੋਈ ਹੈ?
ਉਹ ਜੀ ਬੜੀ ਬੜੀ ਵਾਰੀ ਸ਼ਿਕਾਇਤਾਂ ਜਾ ਚੁੱਕੀਆਂ ਜੀ SDM ਨੂੰ ਵੀ, ਅਤੇ EO ਨਾਲ ਤਾਂ ਮੈਂ ਵੀ ਬੜੀ ਵਾਰੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੋਈ ਇੱਥੇ ਸੁਣਵਾਈ ਹੈ ਨਹੀਂ ਹੈ। ਉਹ ਕਹਿੰਦੇ ਆ ਕਿ ਮੈਂ ਤਾਂ CM ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਇੱਥੇ ਤੱਕ ਕਹਿੰਦੇ ਕਰਪਸ਼ਨ ਨਹੀਂ ਹੋਏਗੀ, ਇੱਥੇ ਤਾਂ ਇੱਕ ਪੈਸਾ ਅਸੀਂ ਕਿਸੇ ਨੂੰ, ਅਸੀਂ ਤਾਂ ਕੱਟੜ ਇਮਾਨਦਾਰ ਹਾਂ। ਅਤੇ ਕਾਹਦੀ ਕੱਟੜ ਇਮਾਨਦਾਰੀ ਹੈ ਜਦ ਤੁਹਾਡਾ SDM ਸੁਣਦਾ ਨਹੀਂ ਹੈ? ਜੇ ਅਫਸਰ ਨਹੀਂ ਸੁਣਨਗੇ ਇਸ ਗੱਲ 'ਤੇ, ਹੁਣ ਅਸੀਂ ਹਰ ਗੱਲ 'ਤੇ CM ਸਾਹਿਬ ਕੋਲ ਥੋੜ੍ਹੀ ਜਾ ਸਕਦੇ ਹਾਂ। ਇਹ ਮੈਂ CM ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ ਕਿ ਤੁਸੀਂ ਹਰ ਗੱਲ 'ਤੇ ਤੁਹਾਡੇ ਕੋਲ ਥੋੜ੍ਹੀ ਆ ਸਕਦੇ ਹਾਂ ਅਸੀਂ, ਅਤੇ ਹਰ ਗੱਲ ਔਰ ਕਿਵੇਂ ਪਹੁੰਚਾਈਏ?
ਤੇ ਗਰਗ ਸਾਹਿਬ, ਆਪਣੀ ਕੀ ਮੰਗ ਹੈ ਹੁਣ ਇਸ ਟਾਈਮ?
ਇਸ ਟਾਈਮ ਮੰਗ ਹੈ ਜੀ ਕਿ ਇਹ ਜਿੰਨਾ ਪੈਸਾ ਖਰਚਿਆ ਗਿਆ ਹੈ ਸੁਸਾਇਟੀ 'ਤੇ, ਉਹਦੀ ਪੂਰੀ ਇਨਵੈਸਟੀਗੇਸ਼ਨ ਹੋਵੇ, ਫੋਰੈਂਸਿਕ ਇਨਵੈਸਟੀਗੇਸ਼ਨ ਹੋਵੇ। ਜਿਹੜੇ ਬੰਦੇ ਜ਼ਿੰਮੇਦਾਰ ਹੈ, ਜਿਨ੍ਹਾਂ ਨੇ ਪੈਸਾ ਘਪਲਾ ਕੀਤਾ, ਉਹ ਉਹਨਾਂ ਨੂੰ ਉਹਦੀ ਸਜ਼ਾ ਮਿਲੇ ਅਤੇ ਪੈਸਾ ਉਹਨਾਂ ਕੋਲ ਵਾਪਸ ਲਿੱਤਾ ਜਾਵੇ ਅਤੇ ਸੁਸਾਇਟੀ ਦੀ ਮੈਨੇਜਮੈਂਟ ਨੂੰ ਠੀਕ ਤਰ੍ਹਾਂ ਚਲਾਇਆ ਜਾਵੇ ਤਾਂ ਕਿ ਅੱਗੇ ਲਈ ਠੀਕ ਰਹੇ।
ਇਹ ਸੀ ਸਾਡੇ ਨਾਲ ਗਰਗ ਸਾਹਿਬ, ਜਿਨ੍ਹਾਂ ਨੇ ਦੱਸਿਆ ਨਿਰਮਲ ਛਾਇਆ ਟਾਵਰ 'ਚ ਇਹ ਰਹਿੰਦੇ ਆ, ਤੇ ਇਹਨਾਂ ਨੇ ਦੱਸਿਆ ਵੀ ਮੇਨਟੇਨੈਂਸ ਦੇ ਜਿਹੜੇ ਚਾਰਜਿਸ ਹੈ ਉਹ ਹਰ ਮਹੀਨੇ ਦੇਣੇ ਪੈਂਦੇ ਆ। ਪੂਰੇ ਸਾਲ ਦੇ ਇੱਕ ਇੱਕ ਬੰਦਾ ਘੱਟੋ ਘੱਟ 1 ਲੱਖ ਰੁਪਇਆ ਮੇਨਟੇਨੈਂਸ ਚਾਰਜਿਸ ਦੇ ਰੱਖੇ ਨੇ, ਤੇ ਇਨਵੈਸਟੀਗੇਸ਼ਨ ਅਫਸਰ ਜਿਹੜਾ ਕਿ SDM ਸਾਹਿਬ ਵੱਲੋਂ ਅਪਾਇੰਟ ਕੀਤਾ ਗਿਆ ਸੀ, ਉਹਦੇ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾਂਦਾ ਤੇ ਕੋਈ ਪੈਸਿਆਂ ਦਾ ਕੋਈ ਹਿਸਾਬ ਕਿਤਾਬ ਹੈ ਹੀ ਨਹੀਂ ਹੈ, ਤੇ ਜਦਕਿ ਮੇਨਟੇਨੈਂਸ ਦੇ ਚਾਰਜਿਸ ਦੇਣ ਤੋਂ ਬਾਅਦ ਵੀ ਆਪਣੇ ਪੱਲੇ ਤੋਂ ਮੇਨਟੇਨੈਂਸ ਕਰਵਾਉਣੀ ਪੈਂਦੀ ਹੈ। ਗੱਲ ਕਰਾਂਗੇ SDM ਸਾਹਿਬ ਨਾਲ ਵੀ ਗੱਲ ਕਰਾਂਗੇ ਇਸ ਬਾਰੇ ਮੇਂ, ਤੇ ਇਨਵੈਸਟੀਗੇਸ਼ਨ ਅਫਸਰ ਨਾਲ ਵੀ ਇਸ ਬਾਰੇ ਗੱਲ ਕਰਾਂਗੇ ਵੀ ਆਖਿਰਕਾਰ ਇਹ ਕੀ ਮਾਮਲਾ ਚੱਲ ਰਿਹਾ ਇੱਥੇ ਪੂਰਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਜ਼ੀਰਕਪੁਰ ਦੇ VIP road ਸਥਿਤ ਨਿਰਮਲ ਛਾਇਆ ਟਾਵਰ 'ਚ ਰਹਿਣ ਵਾਲੇ ਲੋਕਾਂ ਨੇ ਮੇਨਟੇਨੈਂਸ ਦੇ ਨਾਂ ਤੇ ਧਾਂਦਲੀ ਦੇ ਕਈ ਦੋਸ਼ ਲਾਏ ਨੇ। ਲੋਕਾਂ ਦਾ ਕਹਿਣਾ ਹੈ ਵੀ ਮੇਨਟੇਨੈਂਸ ਦੇ ਨਾਂ ਤੇ ਉੱਥੇ ਲਗਾਤਾਰ ਗੜਬੜੀ ਕੀਤੀ ਜਾ ਰਹੀ ਹੈ, ਲਗਾਤਾਰ ਜਿਹੜੀ ਧਾਂਦਲੀ ਕੀਤੀ ਜਾ ਰਹੀ ਹੈ। ਲੋਕਾਂ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਦੱਸ ਦਿੰਦੇ ਹਾਂ, ਜ਼ੀਰਕਪੁਰ ਦੇ SDM ਸਾਹਿਬ ਹਿਮਾਂਸ਼ੂ ਗੁਪਤਾ ਜੀ ਨਾਲ ਸਾਡੀ ਗੱਲਬਾਤ ਹੋਈ ਹੈ। ਉਹਨਾਂ ਨੇ ਦੱਸਿਆ ਵੀ ਅਗਰ ਉੱਥੇ ਦੇ ਐਦਾਂ ਕੁਝ ਹੋ ਰਿਹਾ ਤੇ ਆਖਿਰ ਕਿਉਂ ਹੋ ਰਿਹਾ, ਉਹ ਆਪਣੇ ਲੈਵਲ ਤੇ ਇਹਦੀ ਜਾਂਚ ਜਿਹੜੀ ਹੈ ਕਰਵਾਉਣਗੇ। ਲੇਕਿਨ ਲੋਕਾਂ ਵੱਲੋਂ ਲਗਾਤਾਰ ਜਿਹੜਾ ਕੀ ਹੈ ਦੋਸ਼ ਲਾਏ ਗਏ ਨੇ ਕਿ ਮੇਨਟੇਨੈਂਸ ਦੇ ਨਾਂ ਤੇ ਲਗਾਤਾਰ ਉੱਥੇ ਧਾਂਦਲੀ ਕੀਤੀ ਜਾ ਰਹੀ ਹੈ। ਜ਼ੀਰਕਪੁਰ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।